ਕੈਰੋਂ ਪਰਿਵਾਰ ਦੇ ਨਾਲ। ਕੈਰੋਂ ਪਰਿਵਾਰ ਉਹ ਸੀ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਦਾ ਜਥੇਦਾਰ ਮਨਮੋਹਨ ਸਿੰਘ ਤੁੜ ਨੂੰ ਬਰਫ਼ ਤੇ ਨੰਗਿਆਂ ਕਰਕੇ ਪਾਇਆ ਗਿਆ, ਉਸ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਬਾਦਲ ਪਰਿਵਾਰ ਦਾ ਜਿਹੜਾ ਕੁੜਮ ਸੀ ਤੇ ਉਸ ਵੱਲੋਂ ਕਾਕਾ ਇੰਦਰਜੀਤ ਸਿੰਘ ਭਝੰਗੀਆ ਛੋਟਾ ਜਿਹਾ, ਜਦੋਂ ਪੰਜਾਬੀ ਸੂਬੇ ਦੀ ਗੱਲ ਹੁੰਦੀ ਆ ਤੇ ਉਦੋਂ ਉਹਨਾਂ ਨੇ ਜਿਹੜਾ ਕਤਲ ਕਰਕੇ ਬਠਿੰਡੇ ਖੂਹ ਦੇ ਵਿੱਚ ਉਹ ਜਿਹੜਾ ਬੱਚਾ ਸੀ ਸੁੱਟਿਆ ਗਿਆ। ਇਹਨਾਂ ਦੇ ਗੁਨਾਹ ਨੇ ਉਹ ਮਾਫ ਕਰਨ ਵਾਲੇ ਵੀ ਨਹੀਂ। ਪਰ ਦੂਜੇ ਪਾਸੇ ਜਿਹੜੀ ਕਾਂਗਰਸ ਦੀ ਸਰਕਾਰ ਆ, ਉਹਦੇ ਉੱਤੇ ਸਾਰੇ ਚੁੱਪ ਨੇ, ਕੋਈ ਨਹੀਂ ਬੋਲਦਾ। ਕਾਂਗਰਸ ਸਰਕਾਰ ਵੇਲੇ ਤਾਂ ਦਰਬਾਰ ਸਾਹਿਬ ਸਾਡਾ ਢਾਹ ਦਿੱਤਾ, ਗੋਲੀਆਂ ਮਾਰ ਕੇ ਛਾਣਨੀ ਛਾਣਨੀ ਜਿਹੜੇ ਨੇ ਬੱਚਿਆਂ ਦੇ ਸਰੀਰ ਕਰ ਦਿੱਤੇ। ਸਰੇਆਮ ਕੰਮੇ ਫੌਜਾਂ ਵੱਲੋਂ ਬੱਚਿਆਂ ਨੂੰ ਕੰਧਾਂ ਨਾਲ ਮਾਰਿਆ ਗਿਆ। ਜਿਹਦਾ ਮਾੜਾ ਮੋਟਾ ਤੜਫਦਾ ਸੀ ਬੱਚਾ, ਉਹਨਾਂ ਦੇ ਪੈਰ ਧਰ ਕੇ ਉਹਨਾਂ ਨੂੰ ਜਿਹੜਾ ਹੈਗਾ ਸੀ ਮੌਤ ਦੇ ਮੂੰਹ ਵਿੱਚ ਪਾਇਆ ਗਿਆ। ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਵਿਸ਼ੇਸ਼ ਮੁੱਦੇ ਤੇ ਗੱਲ ਕਰਦੇ ਹਾਂ। ਉਹ ਮੁੱਦਾ ਹੈ ਕੀ ਆ, ਬੇਸ਼ੱਕ ਤਾਂ ਵੱਖ-ਵੱਖ ਨਿਊਜ਼ ਚੈਨਲਾਂ ਤੇ, ਸੋਸ਼ਲ ਮੀਡੀਆ ਤੇ, ਅਖਬਾਰਾਂ ਜਰੀਏ ਸਭ ਨੂੰ ਪਤਾ ਲੱਗ ਚੁੱਕਿਆ ਗਾ ਕਿ ਪਿਛਲੀ ਦਿਨੀ ਸੁਖਬੀਰ ਬਾਦਲ ਵੱਲੋਂ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇੱਕ ਇਹ ਮਾਫੀ ਮੰਗੀ ਆ ਕਿ ਸਾਡੀ ਸਰਕਾਰ ਦੇ ਵਿੱਚ ਬੇਅਦਬੀ ਦੇ ਅਸੀਂ ਦੋਸ਼ੀ ਫੜ ਨਹੀਂ ਸਕੇ ਤੇ ਉਹਨਾਂ ਨੂੰ ਸਜ਼ਾਵਾਂ ਨਹੀਂ ਦੇ ਸਕੇ, ਅਤੇ ਇਹਦੇ ਲਈ ਅਤੇ ਹੋਰ ਜਿਹੜੇ ਕੋਈ ਪਾਰਟੀ ਤੋਂ ਕੰਮ ਉਹਨਾਂ ਤੋਂ ਰਹਿ ਗਏ ਜਾਂ ਉਹਨਾਂ ਤੋਂ ਹੋਏ ਨੇ, ਉਹਨਾਂ ਲਈ ਉਹਨਾਂ ਨੇ ਇੱਕ ਮਾਫੀ ਮੰਗੀ ਆ। ਇਹ ਮਾਫੀ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕਿਹਾ ਜਾ ਜਾ ਰਿਹਾ ਗਾ ਕਿ ਇੱਕ ਮਾਫੀ ਡਰਾਮਾ ਗਾ। ਆਪੇ ਵੀ ਗਲ ਦੇ ਵਿੱਚ ਸਾਫਾ ਪਾ ਲਿਆ, ਆਪੇ ਅਕਾਲ ਤਖਤ ਤੇ ਪਹੁੰਚ ਗਿਆ, ਆਪੇ ਜਿਹੜੇ ਇਕੱਠੇ ਕਰਕੇ ਜਿਹੜਾ ਬਾਦਲ ਲਾਣਾ ਸੀ ਸਾਰਾ, ਉਸ ਨੂੰ ਬੁਲਾ ਕੇ ਮੂਹਰੇ ਮਾਫੀ ਮੰਗ ਲਈ। ਪਰ ਇੱਥੇ ਮੈਂ ਥੋੜ੍ਹਾ ਜਿਹਾ ਕਲੀਅਰ ਕਰਨਾ ਚਾਹੁੰਦਾ ਗਾ। ਆਪਾਂ ਨੂੰ ਪਤਾ ਕਿ ਬਾਦਲ ਵਰਗੇ ਬਾਦਲ ਕੇ ਦੁੱਧ ਧੋਤੇ ਨਹੀਂ। ਆਪਾਂ ਨੂੰ ਪਤਾ ਕਿ ਇਹਨਾਂ ਦੇ ਪਰਿਵਾਰ ਨੇ ਜਿਹੜੇ ਨੇ ਉਹ ਵੀ ਬਹੁਤ ਜ਼ੁਲਮ ਕਮਾਏ ਨੇ।
ਬੇਸ਼ੱਕ ਹੁਣ ਚਲੋ ਕਹਿੰਦੇ ਹੁੰਦੇ ਮਰ ਗਿਆਂ ਦੀ ਮਿੱਟੀ ਨਹੀਂ ਫਰੋਲੀ ਦੀ, ਪਰ ਕੁਝ ਅਜਿਹੇ ਕਾਰਨ ਹੁੰਦੇ ਆ, ਕੁਝ ਅਜਿਹੇ ਪਾਪ ਹੁੰਦੇ ਆ ਜਿਹੜਾ ਨੂੰ ਉਜਾਗਰ ਕਰਨਾ ਸਮੇਂ-ਸਮੇਂ ਦੇ ਵਿੱਚ ਉਹਨਾਂ ਦਾ ਨਾਂ ਹਮੇਸ਼ਾ ਜੁੜਦਾ ਰਹਿੰਦਾ ਗਾ। ਬੇਸ਼ੱਕ ਬੰਦਾ ਚੰਗੇ ਕਰਮ ਕਰਕੇ ਮਰਿਆ, ਬੇਸ਼ੱਕ ਮਾੜੇ ਮਰਿਆ, ਜਿਹੜਾ ਬੰਦਾ ਮਰਦਾ ਗਾ ਹਮੇਸ਼ਾ, ਰਾਜਨੀਤਿਕ ਬੰਦਾ ਖਾਸ ਕਰਕੇ ਲਾ ਲਈਏ, ਕਿ ਉਹਦੀ ਕਦੇ ਨਾ ਕਦੇ ਜਿਹੜੀ ਉਦਾਹਰਨ ਉਹ ਦਿੱਤੀ ਜਾਂਦੀ ਆ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਦਾ ਆਪਾਂ ਹਰੇਕ ਜਿਹੜਾ ਖਾਲਸਾ ਜਾਂ ਖਾਲਸਾ ਜਥੇਬੰਦੀਆਂ ਕਹਿ ਦਈਏ ਜਾਂ ਆਪਾਂ ਕੌਮ ਕਹਿ ਦਈਏ, ਸਿੱਖ ਕੌਮ ਕਹਿ ਦਈਏ, ਕਿ ਉਹਨਾਂ ਉੱਤੇ ਇੱਕ ਇਲਜ਼ਾਮ ਇਹ ਲੱਗਦਾ ਰਿਹਾ ਸੀ ਕਿ ਇਹਦੀ ਬਾਦਲ ਦੀ ਸੁਮੇਧ ਸੈਣੀ ਵਰਗਿਆਂ ਨਾਲ, ਕੇਪੀ ਕੇਪੀਐਸ ਗਿੱਲ ਵਰਗਿਆਂ ਨਾਲ ਜਿਹੜੀ ਯਾਰੀ ਸੀ, ਉਹ ਜਿਹੜੇ ਰਾਤ ਨੂੰ ਵਿਉਂਤਬੰਦੀ ਕਰਦੇ ਸੀ ਖਾੜਕੂ ਨੂੰ ਮਰਵਾਉਣ ਲਈ ਤੇ ਦਿਨੇ ਉਹਨਾਂ ਦੇ ਖਾੜਕੂਆਂ ਦੇ ਭੋਗਾਂ ਤੇ ਜਾਂਦਾ ਸੀ। ਇਹ ਇੱਕ ਬਹੁਤ ਵੱਡਾ ਇਲਜ਼ਾਮ ਕਹਿ ਲਈਏ, ਕਈਆਂ ਨੇ ਸਬੂਤ ਵੀ ਦਿੱਤੇ ਨੇ। ਦੂਜਾ ਇਹ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਰਿਸ਼ਤੇਦਾਰੀ ਇੱਕ ਪਾਈ ਸੀ ਕੈਰੋਂ ਪਰਿਵਾਰ ਦੇ ਨਾਲ। ਕੈਰੋਂ ਪਰਿਵਾਰ ਉਹ ਸੀ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਦਾ ਜਥੇਦਾਰ ਮਨਮੋਹਨ ਸਿੰਘ ਤੁੜ ਨੂੰ ਬਰਫ਼ ਤੇ ਨੰਗਿਆਂ ਕਰਕੇ ਪਾਇਆ ਗਿਆ, ਉਸ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਬਾਦਲ ਪਰਿਵਾਰ ਦਾ ਜਿਹੜਾ ਕੁੜਮ ਸੀ ਤੇ ਉਸ ਵੱਲੋਂ ਕਾਕਾ ਇੰਦਰਜੀਤ ਸਿੰਘ ਭਝੰਗੀਆ ਛੋਟਾ ਜਿਹਾ, ਜਦੋਂ ਪੰਜਾਬੀ ਸੂਬੇ ਦੀ ਗੱਲ ਹੁੰਦੀ ਆ ਤੇ ਉਦੋਂ ਉਹਨਾਂ ਨੇ ਜਿਹੜਾ ਕਤਲ ਕਰਕੇ ਬਠਿੰਡੇ ਖੂਹ ਦੇ ਵਿੱਚ ਉਹ ਜਿਹੜਾ ਬੱਚਾ ਸੀ ਸੁੱਟਿਆ ਗਿਆ। ਕਾਰਨਾਮੇ ਤਾਂ ਬਹੁਤ ਵੱਡੇ ਨੇ, ਕਾਲੇ ਕਾਰਨਾਮੇ ਕਹਿ ਦਈਏ ਆਪਾਂ ਤਾਂ ਵੀ ਕੋਈ ਅਥਕਥਨੀ ਨਹੀਂ। ਪਾਪ ਬਹੁਤ ਕਮਾਏ ਨੇ, ਇਹ ਜਾਣਬੁੱਝ ਕੇ ਕਮਾਏ ਨੇ, ਇਹ ਨਹੀਂ ਕਿ ਇਹਨਾਂ ਤੋਂ ਅਣਦੇਖੀ ਤੋਂ ਹੋਈ ਆ। ਮਜੀਠੀਆ ਪਰਿਵਾਰ ਤੇ ਵੀ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਵੀ ਜਨਰਲ ਡਾਇਰ ਨੂੰ ਜਿਹੜਾ ਡਿਨਰ ਕੀਤਾ ਸੀ ਤੇ ਬਾਕੀ ਜਿਹੜੇ ਬੇਅਦਬੀਆਂ ਦੇ ਦੋਸ਼ੀ ਲਾ ਲਓ ਜਾਂ ਬੇਅਦਬੀਆਂ ਦੇ ਵਾਲੇ ਜਿਹੜੇ ਬੰਦੇ ਸੀ, ਸਰੇਆਮ ਬੇਅਦਬੀਆਂ ਕਰਦੇ ਸੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰੇ ਵਿੱਚੋਂ ਚੁੱਕਣ ਦੀ ਚੇਤਾਵਨੀ ਦੇ ਕੇ ਸਰੇਆਮ ਚੁੱਕ ਕੇ ਲੈ ਗਏ ਸੀ, ਪਰ ਕਦੇ ਕੋਈ ਇਨਕੁਆਰੀ, ਕਦੇ ਕੋਈ ਸਜ਼ਾ ਕੁਝ ਨਹੀਂ ਦਿੱਤਾ। ਇਹ ਤਾਂ ਅੱਜ ਆਪਾਂ ਗੱਲ ਕਰੀਏ ਬਾਦਲ ਕਿਆਂ ਦੀ ਇੰਨੀ ਕੁ। ਅਗਲੀ ਆਪਾਂ ਇੱਕ ਸਪੈਸ਼ਲ ਦਿਨ ਲਾਵਾਂਗੇ, ਇਹਨਾਂ ਸਾਰਾ ਜਿਹੜਾ ਚਿੱਠਾ ਉਹ ਆਪਾਂ ਫਰੋਲਾਂਗੇ।
ਦੂਜੇ ਪਾਸੇ ਕੀ ਆ, ਕਈ ਸਾਰਾ ਦਿਨ ਬਾਦਲ ਕੇ ਬਾਦਲ ਕੇ ਲਈ ਲੱਗੇ ਰਹਿੰਦੇ ਨੇ। ਮੈਂ ਦੱਸ ਦਿੱਤਾ ਬਾਦਲ ਕਿਆਂ ਦੇ ਜਿਹੜਾ ਜਿਹੜੇ ਜਿੰਨੇ ਇਹਨਾਂ ਦੇ ਗੁਨਾਹ ਨੇ ਉਹ ਮਾਫ ਕਰਨ ਵਾਲੇ ਵੀ ਨਹੀਂ। ਪਰ ਦੂਜੇ ਪਾਸੇ ਜਿਹੜੀ ਕਾਂਗਰਸ ਦੀ ਸਰਕਾਰ ਆ, ਉਹਦੇ ਉੱਤੇ ਸਾਰੇ ਚੁੱਪ ਨੇ, ਕੋਈ ਨਹੀਂ ਬੋਲਦਾ। ਕਾਂਗਰਸ ਸਰਕਾਰ ਵੇਲੇ ਤਾਂ ਦਰਬਾਰ ਸਾਹਿਬ ਸਾਡਾ ਢਾਹ ਦਿੱਤਾ, ਗੋਲੀਆਂ ਮਾਰ ਕੇ ਸੜਨੀ ਸੜਨੀ ਜਿਹੜੇ ਨੇ ਬੱਚਿਆਂ ਦੇ ਸਰੀਰ ਕਰ ਦਿੱਤੇ। ਸਰੇਆਮ ਕੰਮੇ ਫੌਜਾਂ ਵੱਲੋਂ ਬੱਚਿਆਂ ਨੂੰ ਕੰਧਾਂ ਨਾਲ ਮਾਰਿਆ ਗਿਆ। ਜਿਹਦਾ ਮਾੜਾ ਮੋਟਾ ਤੜਫਦਾ ਸੀ ਬੱਚਾ, ਉਹਨਾਂ ਦੇ ਪੈਰ ਧਰ ਕੇ ਉਹਨਾਂ ਨੂੰ ਜਿਹੜਾ ਹੈਗਾ ਸੀ ਮੌਤ ਦੇ ਮੂੰਹ ਵਿੱਚ ਪਾਇਆ ਗਿਆ। ਪਾਣੀ ਦਾ ਕੀ ਪਿਆਉਣਾ ਸੀ, ਉੱਤੇ ਲੱਤਾਂ ਦੇ ਚੜ੍ਹ ਚੜ੍ਹ ਕੇ ਜੇ ਕੋਈ ਜਿਹੜਾ ਮਾੜਾ ਮਾੜਾ ਸਹਿਕਦਾ ਸੀ ਬ੍ਰੈਸਟ ਮਾਰੇ ਗਏ। ਇਹ ਆ ਇੰਦਰਾ ਗਾਂਧੀ ਕਾਂਗਰਸ ਦੀ ਕਰਤੂਤ। ਅਕਾਲ ਤਖਤ ਸਾਹਿਬ ਢਾਹ ਦਿੱਤਾ, ਸ੍ਰੀ ਦਰਬਾਰ ਸਾਹਿਬ ਢਾਹ ਦਿੱਤਾ, ਨਿੱਕੇ ਦੁੱਧ ਚੁੰਘਦੇ ਬੱਚੇ ਵੀ ਨਹੀਂ ਛੱਡੇ। ਕਈ ਕਹਿੰਦੇ ਆ ਕਿ ਸੰਤ ਭਿੰਡਰਾਂ ਵਾਲੇ ਅੰਦਰ ਸੀ, ਉਹ ਬਾਹਰ ਨਿਕਲ ਜਾਂਦੇ, ਹੋਣਾ ਨਹੀਂ ਸੀ। ਇਹ ਨਹੀਂ ਸੀ, ਇੰਦਰਾ ਗਾਂਧੀ ਨੇ ਇੱਕ ਸੋਚੀ ਸਮਝੀ ਜਿਹੜੀ ਚਾਲ ਸੀ ਸਿੱਖ ਕੌਮ ਨੂੰ ਖਤਮ ਕਰਨ ਦੀ, ਜਿਹੜੀ ਵਿਉਂਤਬੰਦੀ ਘੜ ਰੱਖੀ ਸੀ ਪਹਿਲਾਂ ਤੋਂ। ਸੰਤ ਭਿੰਡਰਾਂ ਵਾਲੇ ਹੋਰ ਜਥੇ ਦੇ ਸਿੰਘ ਤਾਂ ਵੱਖ-ਵੱਖ ਥਾਵਾਂ ਤੇ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਰਹਿੰਦੇ ਸੀ। ਕਾਦੀਆਂ, ਕਲਕੱਤੇ, ਬੰਬੇ, ਜਿਹੜਾ ਆ ਸ਼ਿਵ ਸੈਨਾ ਦਾ ਨਾਮ ਸੀ ਉਹਦਾ ਬਾਲ ਠਾਕਰੇ ਚੈਲੰਜ ਕੀਤਾ ਸੀ ਸੰਤ ਭਿੰਡਰਾਂ ਵਾਲਿਆਂ ਨੂੰ। ਸੰਤ ਹਫਤਾ ਉੱਥੇ ਰਹੇ ਨੇ ਤੇ ਅੰਦਰੋਂ ਬਾਹਰ ਨਹੀਂ ਨਿਕਲਿਆ ਉਹ। ਫਿਰ ਇੰਦਰਾ ਜਦੋਂ ਮਰੀ ਆ, ਉਸ ਤੋਂ ਬਾਅਦ ਮਾਰੀ ਆ ਸਿੰਘਾਂ ਨੇ, ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਰਾਜੀਵ ਗਾਂਧੀ ਨੇ ਕਿਵੇਂ ਸਿੱਖਾਂ ਦਾ ਦਿੱਲੀ ਵਿੱਚ ਕਤਲੇਆਮ ਕਰਵਾਇਆ। ਤਿੰਨ ਦਿਨ ਕਿਵੇਂ ਗਲਾਂ 'ਚ ਟਾਇਰ ਪਾ ਪਾ ਕੇ ਸਾਡੇ ਜਿਹੜੇ ਨੌਜਵਾਨ ਬੱਚੇ, ਬਜ਼ੁਰਗ, ਸਾਡੀਆਂ ਭੈਣਾਂ ਦੇ ਨਾਲ ਕਿਵੇਂ ਰੇਪ ਕੀਤੇ ਇਹਨਾਂ ਨਾਲ ਜ਼ਾਲਮਾਂ ਨੇ, ਉਹ ਤੁਹਾਨੂੰ ਭੁੱਲ ਗਿਆ। ਉਹਨਾਂ ਬਾਰੇ ਨਹੀਂ ਅਸੀਂ ਗੱਲ ਕਰਨੀ। ਉਸ ਤੋਂ ਫਿਰ ਅੱਗੇ ਆ ਜਾਓ, ਉੱਨੀ ਸੌ ਨੱਬੇ, ਬਾਨਵੇਂ, ਤਰਾਨਵੇਂ ਦਾ ਦਹਾਕਾ ਦੇਖ ਲਓ। ਇੱਥੇ ਬੇਅੰਤਾ ਬੁੱਚੜ ਆਇਆ, ਘਰ ਘਰ ਦੇ ਚੱਕ ਚੱਕ ਕੇ ਨੌਜਵਾਨਾਂ ਨੂੰ ਜਿਹੜਾ ਸ਼ਹੀਦ ਕਰ ਦਿੱਤਾ, ਜਿਹੜਾ ਉਹਨਾਂ ਨੂੰ ਨਹਿਰਾਂ ਦੇ ਵਿੱਚ ਸੁੱਟ ਦਿੰਦੇ ਸੀ ਤਸੀਹੇ ਦੇ ਦੇ ਕੇ। ਇੱਕ ਦੋ ਨੂੰ ਸਜ਼ਾ ਜ਼ਰੂਰ ਹੋਈ ਆ, ਪਰ ਸਾਰੇ ਜਿਹੜੇ ਮੁਲਜ਼ਮ ਨੇ, ਜਿਵੇਂ ਆਪਾਂ ਕਹਿ ਦਈਏ ਕਿ ਜ਼ਕਰੀਆ ਖਾਨ ਅਜੇ ਜਿਹੜੇ ਪੁਲਿਸ ਦੇ ਵਿੱਚ ਬਹੁਤ ਬੈਠੇ ਨੇ, ਉਹ ਥੋੜ੍ਹੀਆਂ ਮੋਟੀਆਂ ਸਜ਼ਾਵਾਂ ਕੱਟ ਕੇ ਫਿਰ ਉਹ ਬਾਹਰ ਆ ਗਏ ਨੇ। ਉਹਨਾਂ ਬਾਰੇ ਗੱਲ ਕੌਣ ਕਰੂਗਾ?
ਕਿ ਕਿੱਡਾ ਵੱਡਾ ਜ਼ੁਲਮ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਕਾਂਗਰਸ ਸਰਕਾਰ ਨੇ ਕੀਤਾ ਸਿੱਖ ਕੌਮ ਦਾ। ਇੱਕ ਸਿੱਖ ਕੌਮ ਨੂੰ ਮਿਟਾਉਣ ਦੇ ਲਈ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਇਹਨਾਂ ਨੇ ਸਾਰਾ ਕੁਝ ਕੀਤਾ। ਬੇਸ਼ੱਕ ਦੋਨੇ ਪਾਰਟੀਆਂ ਆਪਾਂ ਕਹਿ ਦਈਏ, ਦਰਬਾਰ ਸਾਹਿਬ ਦੇ ਅਟੈਕ ਨੂੰ ਜੇ ਕਹਿ ਲਈਏ ਤਾਂ ਆਪਾਂ ਪ੍ਰਕਾਸ਼ ਸਿੰਘ ਬਾਦਲ ਹੋ ਗਿਆ, ਬਲਵੰਤ ਰਾਮੂਵਾਲੀਆ ਹੋ ਗਿਆ ਤੇ ਸਰਜੀਤ ਸਿੰਘ ਬਰਨਾਲਾ ਹੋ ਗਿਆ, gurcharnsinghthora ਹੋ ਗਿਆ, ਜਗਦੇਵ ਸਿੰਘ ਤਲਵੰਡੀ ਹੋ ਗਿਆ। ਅੱਜ ਇਹ ਬਹੁਤ ਜਿਹੜੇ ਨਾਮ ਨੇ ਮੈਂ ਬਾਕੀ ਰਹਿ ਗਏ ਨੇ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਕਰਿਆ ਤੇ ਇੱਕ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਬਹੁਤ ਵੱਡਾ ਧੋਖਾ ਤੇ ਕਰਵਾਇਆ ਅਟੈਕ ਇਹਨਾਂ ਨੇ ਆ ਸਾਰਿਆਂ ਨੇ ਰਲ ਮਿਲ ਕੇ। ਪਰ ਮੇਰਾ ਕਹਿਣ ਦਾ ਭਾਵ ਕਿ ਆਪਾਂ ਇੱਕ ਦੀ ਪੂਛ ਫੜ ਲੈਂਦੇ ਆ, ਦੂਜਿਆਂ ਨੂੰ ਕਿਉਂ ਬਰੀ ਕਰਦੇ ਆ? ਜੇ ਰੱਖਣਾ ਤੇ ਦੋਨਾਂ ਬਰਾਬਰ ਦੇ ਦੋਸ਼ੀ ਨੇ ਦੋਨੇ, ਤੇ ਉਹਨਾਂ ਨੂੰ ਦੋਨਾਂ ਨੂੰ ਜਿਹੜੀਆਂ ਹੈਗੀਆਂ ਨੇ ਲਾਹਨਤਾਂ ਪਾਉਣੀਆਂ ਬਣਦੀਆਂ ਨੇ। ਤੇ ਸਾਰਾ ਦਿਨ ਇਕੱਲੇ ਬਾਦਲ ਕਿਆ ਬਾਦਲ ਕਿਆ ਮਗਰ ਨਾ ਲੱਗਿਆ ਰਿਹਾ ਕਰੋ, ਕਾਂਗਰਸ ਕੰਨੀ ਵੀ ਮੂੰਹ ਕਰ ਲਿਆ ਕਰੋ, ਜਿਨ੍ਹਾਂ ਨੇ ਸਾਡਾ ਜਿਹੜਾ ਸਭ ਤੋਂ ਜ਼ਿਆਦਾ ਤਸ਼ੱਦਦ ਸਿੱਖ ਕੌਮ ਤੇ ਕੀਤਾ, ਸਾਡਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢਹਿ ਢੇਰੀ ਕਰ ਦਿੱਤਾ, ਦੁੱਧ ਚੁੰਘਦੇ ਬੱਚੇ ਵੀ ਨਹੀਂ ਛੱਡੇ ਇਹਨਾਂ ਨੇ, ਦਰਬਾਰ ਸਾਹਿਬ ਸਾਡਾ ਢਾਹ ਦਿੱਤਾ, ਸਾਡੇ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮੁੰਡੇ ਇਹਨਾਂ ਨੇ ਲੱਖਾਂ ਦੀ ਤਰ੍ਹਾਂ ਖਪਾ ਦਿੱਤੇ, ਪਰ ਕੋਈ ਹਾਲੇ ਤੱਕ ਨਿਆਂ ਨਹੀਂ ਮਿਲਿਆ। ਜਿਹੜੇ ਚੁਰਾਸੀ ਦੇ ਦੋਸ਼ੀ ਨੇ ਹਾਲੇ ਤੱਕ ਉਹਨਾਂ ਨੂੰ ਜਿਹੜੀਆਂ ਜ਼ਮਾਨਤਾਂ ਮਿਲ ਰਹੀਆਂ ਨੇ, ਉਹ ਬਰੀ ਕੀਤੇ ਜਾ ਰਹੇ ਨੇ। ਪਰ ਸਾਡੇ ਜਿਹੜੇ ਅੱਜ ਉਸ ਟਾਈਮ ਦੇ ਬੁੱਢੇ ਨੌਜਵਾਨ ਸੀ, ਜਿਹੜੇ ਨੌਜਵਾਨ ਸੀ ਅੱਜ ਬੁੱਢੇ ਹੋ ਕੇ ਇਸ ਦੁਨੀਆ ਤੋਂ ਅਲਵਿਦਾ ਵੀ ਕਹਿ ਗਏ ਨੇ, ਕੁਝ ਜਿਹੜੇ ਹੈਗੇ ਨੇ ਉਹ ਲੜ ਵੀ ਰਹੇ ਨੇ। ਮੇਰਾ ਕਹਿਣ ਦਾ ਭਾਵ ਇਹ ਸੀ ਕਿ ਅੱਜ ਦੀ ਜਿਹੜੀ ਗੱਲਬਾਤ ਹੈ ਇਹ ਇੱਥੇ ਸਮਾਪਤ ਕਰਦੇ ਹਾਂ। ਇਹ ਹੁਣ ਕੱਲੀ ਕੱਲੀ ਗੱਲ ਦਾ ਨਿਰਣਾ ਕਰਨਾ ਪਊਗਾ ਕਿ ਇੱਕ ਪਾਸੇ ਕਾਂਗਰਸ ਆ, ਦੂਜੇ ਪਾਸੇ ਬਾਦਲ ਕੇ ਆ, ਤੇ ਨਾਲ ਭਾਜਪਾ ਦਾ ਵੀ ਰੋਲ ਰਿਹਾ, ਅਡਵਾਨੀ ਵਰਗਿਆਂ ਦਾ ਸਾਰਿਆਂ ਦਾ ਰੋਲ ਰਿਹਾ, ਵਾਜਪਾਈ ਵਰਗਿਆਂ ਦਾ ਰੋਲ ਰਿਹਾ। ਜੇਕਰ ਚਿੱਠੇ ਫਰੋਲਣੇ ਆ ਤਾਂ ਸਾਰਿਆਂ ਦੇ ਫਰੋਲੋ। ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਇੱਕ ਪਾਸੇ ਨਾ ਲੱਗ ਰਹੀਏ ਕਿ ਫਲਾਨਾ ਜੀ ਇਹ ਠੀਕ ਆ, ਦੂਜਾ ਮਾੜਾ ਗਾ। ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਨੇ, ਜਿਨ੍ਹਾਂ ਨੇ ਸਿੱਖ ਕੌਮ ਦੇ ਉੱਤੇ ਤਸ਼ੱਦਦ ਢਾਇਆ ਗਾ, ਜੇ ਮੈਂ ਇੱਥੇ ਤੁਹਾਨੂੰ ਗਿਣ ਕੇ ਗਿਣਾਉਣ ਲੱਗ ਗਿਆ ਨਾ, ਵੀਡੀਓ ਲੰਬੀ ਹੋ ਜਾਣੀ, ਆਪਾਂ ਫਿਰ ਕਿਸੇ ਦਿਨ ਪਾਵਾਂਗੇ ਸਾਰੇ ਜ਼ੁਲਮਾਂ ਦੀ ਦਸਤਾਨ ਬਾਦਲਕਿਆਂ ਦੀ ਤੇ ਕਾਂਗਰਸ ਦੀ, ਜਿਹੜੀ ਜਿਨ੍ਹਾਂ ਨੇ ਸਿੱਖ ਕੌਮ ਦਾ ਜਿਹੜਾ ਖੁ- ਖੁਰਾ ਖੋਜ ਮਿਟਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ ਸਿੱਖ ਕੌਮ ਕਦੇ ਵੀ ਇਹ ਦਬਾਇਆ ਨਹੀਂ ਦੱਬੀ ਜਾਂਦੀ। ਤੇ ਇੰਨੀਆਂ ਗੱਲਾਂ ਨਾਲ ਤੁਹਾਤੋਂ ਇਜਾਜ਼ਤ ਲੈਣਾ। ਸਤਿ ਸ਼੍ਰੀ ਅਕਾਲ ਜੀ।